Punjab ਦੇ ਸਾਬਕਾ ਖੇਤੀਬਾੜੀ ਮੰਤਰੀ ਕਾਕਾ ਰਣਦੀਪ ਸਿੰਘ ਅੱਜ ਨਾਭੇ ਪਹੁੰਚੇ, ਜਿੱਥੇ ਕਿ ਉਹਨਾਂ ਨੇ ਪੰਜਾਬ ਦੀ ਮੌਜੂਦਾ ਕਾਨੂੰਨੀ ਸਥਿਤੀ ਦੇ ਉੱਤੇ ਚਿੰਤਾ ਪ੍ਰਗਟ ਕੀਤੀ। ਕਾਕਾ ਰਣਦੀਪ ਸਿੰਘ ਨੇ ਕਿਹਾ ਕਿ ਅੱਜ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਜੇਕਰ ਇਹਨਾਂ ਨੂੰ ਸੁਧਾਰਿਆ ਨਾ ਗਿਆ ਤਾਂ ਪੰਜਾਬ ਦਾ ਭਵਿੱਖ ਬਹੁਤ ਬੁਰਾ ਹੋਵੇਗਾ, ਕਿਉਂਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਿਲਕੁਲ ਹੀ ਡਾਵਾਂਡੋਲ ਹੈ। ਕਾਕਾ ਰਣਦੀਪ ਸਿੰਘ ਨੇ ਕਿਹਾ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ sidhumusewala ਦਾ ਕਤਲ ਹੋਇਆ, ਇਹ ਪੰਜਾਬ ਦੇ ਸੁਰੱਖਿਆ ਪ੍ਰਬੰਧਾਂ ਦੇ ਉੱਤੇ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ ਅਤੇ ਹੁਣ ਬੱਬੂ ਮਾਨ ਨੂੰ ਵੀ ਇਸ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ ਨੇ, ਤਾਂ ਪੰਜਾਬ ਦੇ ਵਿੱਚ ਸੁਰੱਖਿਅਤ ਕੌਣ ਮਹਿਸੂਸ ਕਰੇਗਾ? ਕਿਉਂਕਿ ਜੋ ਕੁਝ ਅੱਜ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਤਾਂ ਉਸ ਦੇ ਹੁੰਦਿਆਂ ਪੰਜਾਬ ਦੇ ਲੋਕ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਨੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਆ ਤੇ ਹੁਣ ਸਿੰਗਰਾਂ ਨੂੰ ਵੀ ਜਿਹੜੇ ਧਮਕੀਆਂ ਆਉਣ ਲੱਗ ਗਏ, ਹੁਣ ਪਿੱਛੇ ਬੱਬੂ ਮਾਨ ਨੂੰ ਵੀ ਧਮਕੀਆਂ ਆਈਆਂ ਨੇ।
ਦੇਖੋ, ਪੰਜਾਬ ਲਈ ਇਹ ਮੰਦਭਾਗੀ ਗੱਲ ਹੈ ਜੇ ਕਾਨੂੰਨ ਵਿਵਸਥਾ ਵਿਗੜਦੀ ਹੈ। ਉਸ ਦੇ ਨਾਲ ਮੇਰਾ ਆਪਣਾ ਮੰਨਣਾ ਹੈ ਕਿ ਪੰਜਾਬ ਦੇ ਹਾਲਾਤ ਜੇ ਵਿਗੜਦੇ ਤਾਂ ਉਸ ਦਾ ਅਸਰ ਦੇਸ਼ ਦੀ ਕਾਨੂੰਨ ਵਿਵਸਥਾ 'ਤੇ ਵੀ ਪੈਂਦਾ। ਪਹਿਲਾਂ ਜਦ ਪੰਜਾਬ 'ਚ ਅੱਤਵਾਦ ਫੈਲਿਆ ਸੀਗਾ ਤਾਂ ਉਦੋਂ ਸਾਡਾ ਦੇਸ਼ 'ਚ ਉਸਦਾ ਬੜਾ ਪ੍ਰਭਾਵ ਪਿਆ ਔਰ ਜਿਹੜੀ ਬਾਹਰੋਂ FDI, foreign direct investment ਆਉਂਦੀ ਸੀ, ਉਸ ਦਾ ਬੜਾ ਨੁਕਸਾਨ, ਭਾਰੀ ਨੁਕਸਾਨ ਪੰਜਾਬ ਨੂੰ, ਪੰਜਾਬ ਕਰਕੇ ਦੇਸ਼ ਨੂੰ ਵੀ ਝੱਲਣਾ ਪਿਆ। ਅਤੇ ਪੰਜਾਬੀਅਤ ਜਿਹੜੀ ਹੈ ਇੱਕ ਬਰਕਰਾਰ ਰੱਖਣ ਦੀ ਲੋੜ ਹੈ, ਉਹਨਾਂ ਦੇ ਵਿਸ਼ਵਾਸ ਨੂੰ ਜਾਗਰਿਤ ਰੱਖਣ ਦੀ ਲੋੜ ਹੈ, ਤਾਂ ਹੀ ਜਾ ਕੇ ਸਾਡਾ ਦੇਸ਼ ਦੀ ਅਖੰਡਤਾ ਅਤੇ ਏਕਤਾ ਨੂੰ ਠੇਸ ਨਹੀਂ ਪਹੁੰਚਦੀ, ਦੇਸ਼ ਦੀ ਅਖੰਡਤਾ ਏਕਤਾ ਬਰਕਰਾਰ ਰਹਿੰਦੀ। ਅਤੇ ਜਿਹੜੇ ਹਾਲਾਤ ਅੱਜ ਪੰਜਾਬ 'ਚ ਬਣ ਰਹੇ ਹੈ, ਮੈਂ ਸਮਝਦਾ ਬੜੇ ਮੰਦਭਾਗੇ ਹੋਣਗੇ ਔਰ ਮੈਂ ਉਮੀਦ ਕਰਦਾ ਕਿ ਇਸ ਨੂੰ ਛੇਤੀ ਤੋਂ ਛੇਤੀ ਕੰਟਰੋਲ ਕੀਤਾ ਜਾਵੇ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪਹਿਲਾਂ ਮੂਸੇਵਾਲਾ ਸਾਹਿਬ ਦਾ ਨੁਕਸਾਨ ਹੋਇਆ, ਉਹਦੀ ਜ਼ਿੰਦਗੀ 'ਚ ਉਹਨੂੰ ਠੇਸ, ਉਹਨਾਂ ਦੇ ਪਰਿਵਾਰ ਨੂੰ ਜਿਹੜੀ ਨਾ ਪੂਰੀ ਘਾਟ ਅੱਜ ਅਸੀਂ ਕਰ ਸਕੇ। ਅੱਜ ਉਹਨਾਂ ਦੇ ਪਰਿਵਾਰ ਅੱਜ ਵੀ ਸਟਰਗਲ ਕਰ ਰਿਹਾ, ਤਾਂ ਹੁਣ ਬੱਬੂ ਮਾਨ ਨੂੰ ਇਸ ਦੀ ਥ੍ਰੈਟ ਆਈ ਹੈ। ਐਸੇ ਹਾਲਾਤ ਕੱਲ੍ਹ ਨੂੰ ਜੇ ਐਸੇ ਹਾਲਾਤ ਪੰਜਾਬ ਦੇ ਬਣ ਗਏ ਗਾਹਾਂ ਨੂੰ, ਮੈਂ ਸਮਝਦਾ ਪੰਜਾਬ ਦਾ ਨੁਕਸਾਨ ਬਹੁਤ ਭਾਰੀ ਹੋ ਜਾਣਾ। ਪਹਿਲਾਂ ਵੀ ਇਹ ਵਜਨ ਜਦ ਪਹਿਲੀ ਵਾਰ ਕਰਜ਼ਾ ਪੰਜਾਬ 'ਤੇ ਚੜ੍ਹਿਆ ਅੱਤਵਾਦ ਵੇਲੇ, ਕਿਉਂਕਿ ਪੰਜਾਬ ਇੱਕ ਸਭ ਤੋਂ ਹਿੰਦੁਸਤਾਨ ਦਾ ਆਗੂ ਸੂਬਾ ਸੀ, 9000 ਕਰੋੜ ਦਾ ਕਰਜ਼ਾ ਸਾਡੇ ਪੰਜਾਬ 'ਤੇ ਪਹਿਲੀ ਵਾਰ ਉਦੋਂ ਚੜ੍ਹਿਆ, ਜਿਹੜਾ ਡਾਕਟਰ ਮਨਮੋਹਨ ਸਿੰਘ ਨੇ ਸਾਡਾ ਕਰਜ਼ਾ ਮਾਫ ਕੀਤਾ ਸੀ। ਉਸ ਤੋਂ ਬਾਅਦ ਪੰਜਾਬ ਆਪਣੇ ਪੈਰਾਂ 'ਤੇ ਖੜ੍ਹ ਨਹੀਂ ਸਕਿਆ। ਅੱਜ ਵੀ ਉਹ ਦੁਬਾਰਾ ਹਾਲਾਤ ਪੈਦਾ ਸ਼ੁਰੂ ਹੋਣ।
ਅਫਸਰ ਬਦਲਣ ਨਾਲ ਤੁਹਾਨੂੰ ਲੱਗਦਾ ਕਿ ਕੰਟਰੋਲ ਹੋਊਗੀ? ਜਿਵੇਂ ਹੁਣ ਪੂਰੇ ਪੰਜਾਬ ਦੇ ਵੱਡੇ ਵੱਡੇ ਅਫਸਰ ਜਿਹੜੇ ਪੁਲਿਸ ਦੇ ਆ, ਉਹ ਚੇਂਜ ਕੀਤੇ ਗਏ ਨੇ, ਤਾਂ ਲੱਗਦਾ ਇਸ ਨਾਲ ਫਰਕ ਪਊ?
ਦੇਖੋ, ਜਿੱਥੇ ਤੱਕ ਮੇਰਾ ਨਿੱਜੀ ਸੰਬੰਧ ਗੌਰਵ ਯਾਦਵ ਜੀ DGP ਸਾਹਿਬ ਨਾਲ ਰਿਹਾ, ਇੱਕ ਨੇਕ ਇਨਸਾਨ ਹੈ, ਹਿੰਮਤੀ ਇਨਸਾਨ ਹੈ, ਪਰ ਹੁਣ ਉਹ ਜਾਣਦੇ ਹੋਣਗੇ, ਇਹਦੀ ਤਕਰੀਰ ਉਹ ਕਰ ਸਕਦੇ ਹੋਣਗੇ, ਕਿਉਂਕਿ ਉਹ ਦੇਖ ਸਕਦੇ ਹੋਣਗੇ ਕਿ ਕੈਸੇ ਹਾਲਾਤ 'ਚੋਂ ਪੰਜਾਬ ਉੱਭਰ ਰਿਹਾ।
ਔਰ ਮੈਨੂੰ ਪੂਰਨ ਵਿਸ਼ਵਾਸ ਹੈ ਔਰ ਉਮੀਦ ਰੱਖਦਾ ਕਿ ਇਹ ਤਕੜੇ ਹੋ ਕੇ ਇਹਨੂੰ ਨੱਥ ਪਾਉਣ ਦਾ ਉਪਰਾਲਾ ਕਰਨ, ਕਿਉਂਕਿ ਆਪ ਹਰ ਥਾਂ 'ਤੇ ਪਹੁੰਚਣ ਦਾ ਉਪਰਾਲਾ ਕਰ ਰਹੇ ਹਨਗੇ, ਚੰਗੀ ਗੱਲ ਹੈ, ਤਾਂ ਕਿ ਅਫਸਰਾਂ ਦਾ ਵੀ ਵਿਸ਼ਵਾਸ ਉਹਨਾਂ 'ਤੇ ਲੱਗਿਆ ਰਹੇ, ਤਾਂ ਉਹ ਆਪ ਨਿੱਜੀ ਤੌਰ 'ਤੇ ਉਪਰਾਲਾ ਕਰ ਰਹੇ ਹਨਗੇ। ਪਰ ਜੇ ਕਾਨੂੰਨ ਵਿਵਸਥਾ ਪੰਜਾਬ ਦੀ ਵਿਗੜਦੀ ਹੈ ਤਾਂ ਉਸ ਦਾ ਨੁਕਸਾਨ, ਬੜਾ ਭਾਰੀ ਨੁਕਸਾਨ ਪੰਜਾਬ ਨੂੰ ਸਹਿਣਾ ਪੈਂਦਾ।
ਭਗਵੰਤ ਮਾਨ ਤਾਂ ਕਹੀ ਜਾ ਰਹੇ ਨੇ ਵੀ ਜਿਹੜਾ ਹੈਗਾ ਕਾਂਗਰਸ ਵੇਲੇ ਵੀ ਉਹੀ ਕੁਛ ਤੇ ਇੱਥੇ ਤਾਂ ਥੋੜ੍ਹਾ ਮੋਟਾ ਤਾਂ ਕੁਛ ਚੱਲਦੀ ਰਹਿੰਦਾ। ਕਿਸ ਤਰ੍ਹਾਂ ਦੇ ਸਰਕਾਰ ਕਿਉਂ ਨਹੀਂ ਪਕੜ ਹੈਗੀ?
ਦੇਖੋ, ਭਗਵੰਤ ਮਾਨ ਜੀ ਜਾਣ ਦੇਣਗੇ। ਆਪਾਂ ਆਪਣੇ ਦੇਖੋ ਮੁੱਖ ਮੰਤਰੀ ਹੋਣਗੇ, ਜੇ ਆਪਾਂ ਕਿਸੇ ਹੋਰ ਬੰਦੇ 'ਤੇ ਦੋਸ਼ ਠਹਿਰਾ ਦਾਂਗੇ ਜਾਂ ਦੂਜੀ ਰਾਜਨੀਤਿਕ ਸਿਆਸੀ ਪਾਰਟੀਆਂ 'ਤੇ, ਮੈਂ ਸਮਝਦਾ ਲੋਕ ਸਿਆਣੇ ਹੋਣਗੇ, ਸੂਝਵਾਨ ਹੋਣਗੇ ਔਰ ਇਸਦਾ ਲੋਕ ਸਮਝਦੇ ਹੋਣਗੇ ਔਰ ਉਹਦਾ ਜਦ ਵੋਟਾਂ ਪੈਣੀਆਂ, ਉਹਦਾ ਵੋਟਾਂ ਦੇ ਰੂਪ 'ਚ ਉਹਦਾ ਅੰਜਾਮ ਵੀ ਦੇ ਦੇਣਗੇ।
sidhumusewala ਦੇ ਪੇਰੈਂਟਸ ਜਿਹੜੇ ਨੇ ਉਹ ਯੂਕੇ ਰਵਾਨਾ ਹੋ ਗਏ ਨੇ। ਉੱਥੇ ਇੱਕ ਵੱਡਾ ਪ੍ਰਦਰਸ਼ਨ ਉਲੀਕਿਆ ਗਿਆ ਕਿ ਉਹਨਾਂ ਨੂੰ ਇਨਸਾਫ ਵਾਸਤੇ ਸਿੱਧੂ ਮੂਸੇਵਾਲੇ ਉੱਥੇ ਲਈ ਰਵਾਨਾ ਹੋ ਗਏ।
ਉੱਥੇ ਸ਼ਮੂਲੀਅਤ ਕਰਨਗੇ।
ਕਿਵੇਂ ਦੇਖਦੇ ਹੋ?
ਦੇਖੋ, ਮੈਨੂੰ ਆਪ ਇੰਨੀ ਜਾਗਰੂਕਤੀ ਜਾਂ ਜਾਣਕਾਰੀ ਨਹੀਂ ਸੀ ਕਿ sidhumusewala ਐਡੇ ਵੱਡੇ ਆਈਕਨ ਹੈ। ਮੇਰੀ ਮੁਲਾਕਾਤ ਜਾਂ ਪਰਿਚੈ ਉਹਨਾਂ ਨਾਲ ਪਹਿਲੀ ਵਾਰ ਜਦ ਰਾਹੁਲ ਜੀ ਸਾਡੇ ਅੰਮ੍ਰਿਤਸਰ ਆਏ ਸਾਡੀ ਵਿਧਾਨ ਸਭਾ ਦੀ ਚੋਣਾਂ ਤੋਂ ਪਹਿਲਾਂ, ਮੂਸੇਵਾਲਾ ਸਾਹਿਬ ਨੇ ਆ ਕੇ ਮੇਰੇ ਨਾਲ ਉਦੋਂ ਫੋਟੋ ਖਿਚਾਈ। ਮੇਰੇ ਬੱਚਿਆਂ ਨੇ ਦੱਸਿਆ, ਕਿਉਂਕਿ ਅਸੀਂ ਇਹਨਾਂ ਦੀ ਕਲਾ ਜਾਂ ਇਹਨਾਂ ਦੇ ਇਤਫਾਕ ਨੂੰ ਪਹਿਚਾਣ ਨਹੀਂ ਸਕੇ। ਔਰ ਜਦ ਕੈਨੇਡਾ ਜਾ ਕੇ ਅਹਿਸਾਸ ਹੋਇਆ, ਦੇਖਿਆ ਕਿ ਇੰਨੀ ਵੱਡੀ ਉੱਥੇ ਇਹਨਾਂ ਦੀ ਫੋਲੋਇੰਗ ਹੈ ਔਰ ਇਹਨਾਂ ਦੇ ਪੰਜਾਬੀ ਜਿਹੜੇ ਨੌਜਵਾਨ ਸਾਥੀ ਇੰਨੀ ਭਾਰੀ ਤਾਦਾਦ 'ਚ ਇਹਨਾਂ ਨਾਲ ਲੱਗੇ ਹਨਗੇ, ਉਦੋਂ ਕਾਂਗਰਸ ਪਾਰਟੀ ਨੂੰ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਮੂਸੇਵਾਲਾ ਸਾਹਿਬ ਕਿੰਨੇ ਵੱਡੇ ਕੱਦ ਰੱਖਦੇ ਹਨਗੇ। ਔਰ ਇਹ ਸਾਡੇ ਲਈ ਪੰਜਾਬ ਦੀ ਬਹੁਤ ਭਾਰੀ ਨੁਕਸਾਨ ਹੋਇਆ, ਨਾ ਪੂਰਾ ਹੋਣ ਵਾਲਾ ਨੁਕਸਾਨ ਹੋਇਆ ਔਰ ਸਾਡੀ ਕਲਾ ਨੂੰ ਇਸ ਦੇ ਤਹਿਤ ਬੜੀ ਠੇਸ ਪਹੁੰਚੀ ਹੈ। ਔਰ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡੇ ਸੱਭਿਆਚਾਰ ਨੂੰ ਜੇ ਜਾਗਰਿਤ ਰੱਖਣਾ ਹੈ ਤਾਂ ਐਸੇ ਹਾਦਸੇ ਦੁਬਾਰਾ ਦੁਬਾਰਾ ਨਾ ਹੋਣ। ਔਰ ਠੀਕ ਹੈ, sidhumusewala ਸਾਹਿਬ ਦੇ ਬਾਪੂ ਜੀ ਨੂੰ ਮੈਂ ਉਦੋਂ ਜ਼ਰੂਰ ਉਹਨਾਂ ਦੇ ਪਿੰਡ ਜਾ ਕੇ ਅਫਸੋਸ ਕਰਕੇ ਆਇਆ। ਭਾਰੀ ਦੁੱਖ ਹੈ ਕਿਉਂਕਿ ਆਈਕੋਨਿਕ ਫਿਗਰ ਸਾਡੇ ਚੋਂ ਚਲਾ ਗਿਆ। ਅੱਜ ਜੇ ਉਸੇ ਹਾਲਾਤ ਦੁਬਾਰਾ ਪੰਜਾਬ ਪੈਦਾ ਹੋਣੇ ਹੈ ਤਾਂ ਮੈਂ ਸਮਝਦਾ ਨੁਕਸਾਨ ਤਾਂ ਸਾਡੀ ਪੰਜਾਬੀਅਤ ਨੂੰ, ਸਾਡੇ ਪੰਜਾਬ ਦੇ ਸੂਬੇ ਨੂੰ, ਸਾਡੇ ਨੌਜਵਾਨ ਭਵਿੱਖ ਦੀ ਨੌਜਵਾਨ ਪੀੜ੍ਹੀ ਨੂੰ ਔਰ ਸਾਡੇ ਕਾਰੋਬਾਰ ਨੂੰ ਹੋਣਾ।
ਵਰਲਡ ਫੇਮ ਆ, ਹੁਣ ਤੱਕ ਇਨਸਾਫ ਨਹੀਂ ਮਿਲਿਆ, ਬਾਹਰ ਜਾ ਕੇ ਰੋਸ ਪ੍ਰਦਰਸ਼ਨ ਹੋ ਰਿਹਾ। ਕੀ ਲੱਗਦਾ ਸਰਕਾਰ ਨੂੰ ਹੁਣ ਤੱਕ?
ਸਰਕਾਰ ਦੀ ਕਾਰਗੁਜ਼ਾਰੀ ਤੋਂ ਪੇਰੈਂਟਸ ਸੰਤੁਸ਼ਟ ਨਹੀਂ ਹੈਗੇ, ਕਿਵੇਂ ਜੱਜ ਕਰਦੇ ਹੋ ਇਸ ਚੀਜ਼ ਨੂੰ?
ਦੇਖੋ, ਉਹ ਪੇਰੈਂਟਸ ਹੀ ਦੱਸ ਸਕਦੇ ਹੈ ਕਿਉਂਕਿ ਉਹਨਾਂ ਨੇ ਆਮ ਤੌਰ 'ਤੇ ਅਖਬਾਰਾਂ 'ਚ ਤੁਹਾਡੇ ਮਾਧਿਅਮ ਦੇ ਜ਼ਰੀਏ ਵੀ ਜ਼ਿਕਰ ਕੀਤਾ। ਮੈਨੂੰ ਉਮੀਦ ਹੈ ਕਿ ਸਰਕਾਰ ਇਸ 'ਤੇ ਜ਼ਰੂਰ ਗੌਰ ਕਰਕੇ ਉਹਨਾਂ ਨੂੰ ਇਨਸਾਫ ਦਿਲਾਉਣ ਦਾ ਉਪਰਾਲਾ ਕਰੂਗੀ।
ਅੱਜ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਰਹੇ ਨੇ, ਕੈਬਨਿਟ ਦੀ ਮੀਟਿੰਗ ਆ, ਕਿਵੇਂ ਜੱਜ ਕਰਦੇ ਹੋ ਤੁਸੀਂ ਕਿ ਹੁਣ ਤੱਕ ਸਰਕਾਰਾਂ ਨੇ ਕਿਉਂ ਨਹੀਂ ਕੀਤਾ?
ਦੇਖੋ, ਮੇਰਾ ਆਪਣਾ ਹਲਕਾ ਅਮਲੋਹ ਹੈ। ਮੈਂ 46 ਸੜਕਾਂ ਉੱਥੇ ਹਲਕੇ 'ਚ ਬਣਾਈਆਂ।
ਉੱਥੇ ਜਾ ਕੇ ਸਾਡੇ ਲੋਕਲ MLA ਸਾਹਿਬਾਨ ਜਿਹੜੇ ਹਨਗੇ, ਜਾ ਕੇ ਉੱਥੇ ਉਹਨਾਂ 'ਤੇ ਕਰਦੇ ਲੁੱਕ ਵਧੀਆ ਪੈ ਰਹੀ ਹੈ, ਨਾ ਪੈ ਰਹੀ। ਮੰਡੀ ਬੋਰਡ ਦਾ ਮਹਿਕਮਾ ਸਾਡੇ ਕੋਲ ਸੀ, ਉਦੋਂ ਮੈਂ 46 ਸੜਕਾਂ ਬਣਾਈਆਂ ਸੀ। ਤੇ ਇਹ ਕਾਰਗੁਜ਼ਾਰੀ ਲੋਕ ਬੜੇ ਸਿਆਣੇ ਹੁੰਦੇ ਆ, ਸਮਝਦਾਰ ਹਨਗੇ, ਦਿਖਾਵੇ ਨਾਲ ਨਹੀਂ ਵੋਟਾਂ ਪੈਣੀਆਂ। ਠੀਕ ਹੈ, ਇੱਕ ਦੀ ਹਵਾ ਸੀ, ਇੱਕ ਬਦਲਾਵ ਦੀ ਹਵਾ ਸੀ। ਬਦਲਾਵ ਲੋਕਾਂ ਨੇ ਪਾਤਾ, ਲੋਕਾਂ ਨੇ ਅਹਿਸਾਸ ਕਰਾਤਾ ਕਿ ਲੋਕ ਕਾਂਗਰਸ ਤੋਂ ਦੁਖੀ ਸੀ, ਅਕਾਲੀ ਦਲ ਤੋਂ ਦੁਖੀ ਸੀ। ਲੇਕਿਨ ਹੁਣ ਲੋਕ ਇਸ ਦਾ ਜਿਹੜਾ ਅੰਜਾਮ ਹਣਗੇ ਆਉਣ ਵਾਲੀ ਪਾਰਲੀਮੈਂਟ ਚੋਣਾਂ ਦੇਣਗੇ, ਔਰ ਜੇ ਚੰਗੇ ਕਾਰਜ ਕਰਨਗੇ ਲੋਕ ਸ਼ਾਬਾਸ਼ੀ ਦੇਣਗੇ, ਜੇ ਮਾੜਾ ਕੰਮ ਕਰਾਂਗੇ ਤਾਂ ਸਾਨੂੰ ਫਿਰ ਜਿਵੇਂ ਸਾਨੂੰ ਨਕਾਰਿਆ ਫਿਰ ਉਹਨਾਂ ਨੂੰ ਨਕਾਰਨਾ।
ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਨੀਤਿਕ ਆ, ਉਹਨਾਂ ਵੱਲੋਂ ਅੱਜ ਤੀਜਾ ਦਿਨ ਆ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਨੈਸ਼ਨਲ ਹਾਈਵੇ ਤੱਕ ਜਾਮ ਕੀਤੇ ਗਏ ਨੇ। ਕਿਵੇਂ ਦੇਖਦੇ ਹੋ ਤੁਸੀਂ, ਖੇਤੀਬਾੜੀ ਮੰਤਰੀ ਰਹੇ ਹੋ, ਕੀ ਮੁਸ਼ਕਲਾਂ ਨੇ ਮੰਨਦੇ ਹੋ?
ਦੇਖੋ, ਉਗਰਾਹਾਂ ਸਾਹਿਬ ਇੱਕ ਬਹੁਤ ਸੁਲਝੇ ਹੋਏ ਤਜਰਬੇਦਾਰ ਇਨਸਾਨ ਹਨ। ਮੇਰਾ ਆਪਣਾ ਪਰਿਚੈ, ਜਦ ਬਤੌਰ ਮੈਂ ਖੇਤੀਬਾੜੀ ਮੰਤਰੀ ਰਿਹਾ, 3-4 ਵਾਰ ਬੈਠਕਾਂ ਹੋਈਆਂ, ਕਈ ਵੱਖ-ਵੱਖ ਸੰਗਠਨ, 54 ਸੰਗਠਨ ਨਾਲ ਅਸੀਂ ਮੀਟਿੰਗਾਂ ਕਰਦੇ ਸੀਗੇ, ਕਿਉਂਕਿ ਬੜਾ ਘੱਟ ਸਮਾਂ ਮਿਲਿਆ ਸੀ, 3 ਕੁ ਮਹੀਨੇ ਮਿਲੇ ਸੀਗੇ। ਔਰ ਉਦੋਂ ਵੀ ਮੇਰੀ ਕੋਸ਼ਿਸ਼ ਸੀ ਕਿ ਇਹ ਰਾਜਨੀਤਿਕ ਤੌਰ 'ਤੇ ਨਾ ਪ੍ਰਵੇਸ਼ ਕਰਨ। ਕੀ ਮਜਬੂਰੀਆਂ ਸੀ, ਕੀ ਨਹੀਂ ਸੀ, ਕਿ ਜਿਹੜੇ ਰਾਜਨੀਤਿਕ ਤੌਰ 'ਤੇ ਮੂਹਰੇ ਆਗੂ ਲੱਗੇ ਉਹੀ ਜਾਣਕਾਰ ਹਨਗੇ। ਲੇਕਿਨ ਜੇ ਸੰਗਠਨ ਇਹ ਰਾਜਨੀਤਿਕ ਤੌਰ 'ਤੇ ਨਾ ਇਕੱਠਾ ਹੁੰਦਾ ਤਾਂ ਮੈਂ ਸਮਝਦਾ ਕਾਂਗਰਸੀ ਸਰਕਾਰ 'ਤੇ ਜਾਂ ਕੇਂਦਰ ਦੀ ਸਰਕਾਰ 'ਤੇ ਦਬਾਅ ਨਾ ਪੈਂਦਾ। ਇਹਨਾਂ ਨੇ ਦਬਾਅ ਪਾ ਕੇ ਪੰਜਾਬ ਦਾ ਭਵਿੱਖ, ਪੰਜਾਬ ਦੀ ਖੇਤੀਬਾੜੀ ਨੂੰ ਬਚਾਇਆ। ਜੇ ਸਿਆਸਤ ਤੌਰ 'ਤੇ ਇਹ ਪ੍ਰਵੇਸ਼ ਕਰ ਗਏ, ਉਸ ਦਾ ਇਹਨਾਂ ਲੋਕਾਂ ਨੇ ਗਾਹਾਂ ਨੂੰ ਵੀ ਨਕਾਰਤਾ। ਉਗਰਾਹਾਂ ਸਾਹਿਬ ਨੇ ਪਹਿਲਾਂ ਵੀ ਜ਼ਿਕਰ ਕੀਤਾ ਸੀ, ਨਾ ਮੈਂ ਸਿਆਸਤ 'ਚ ਇੰਟਰਸਟਿਡ ਹਾਂ, ਨਾ ਮੈਂ ਆਉਣਾ ਚਾਹੁੰਦਾ, ਲੇਕਿਨ ਪੰਜਾਬ ਦੀ ਕਿਸਾਨੀਅਤ ਨੂੰ ਬਚਾਉਣ ਲਈ ਕੁਛ ਕਰਨਾ ਚਾਹੁੰਦਾ। ਤਾਂ ਮੈਂ ਸਮਝਦਾ ਉਗਰਾਹਾਂ ਸਾਹਿਬ ਨੂੰ ਜ਼ਰੂਰ ਇਹਨਾਂ ਨੂੰ ਔਨ ਬੋਰਡ ਲੈ ਲੈਣਾ ਚਾਹੀਦਾ ਹੈਗਾ। ਇਹਨਾਂ ਦੀ ਜਿਹੜੀ ਸਹੀ ਮਾਇਨੇ ਨਾਲ ਦੁੱਖ ਤਕਲੀਫਾਂ ਨੂੰ ਉਹਨਾਂ ਦਾ ਹੱਲ ਕਰਨੇ ਚਾਹੀਦੇ ਆ। ਹੁਣ ਪੰਜਾਬ 'ਚ ਉਹਨਾਂ ਨੇ ਮੰਗ ਕੀਤੀ ਸੀ ਕਿ ਪੰਜਾਬ ਨੂੰ ਤੁਸੀਂ ਜੇ ਡਾਈਵਰਸਿਫਿਕੇਸ਼ਨ ਕੰਨੀ ਲੈ ਕੇ ਜਾਣਾ ਹੈ, ਤੁਸੀਂ ਇਸ ਦਾ ਕੋਈ ਰੋਡ ਮੈਪ ਬਣਾਓ। ਅਸੀਂ ਬਣਾ ਕੇ ਇੱਕ ਵਿਜ਼ਨ ਡਾਕੂਮੈਂਟ ਜ਼ੀ ਕਨਕਲੇਵ 'ਚ ਪੰਜਾਬ 'ਚ ਦਿੱਤਾ ਸੀਗਾ, ਔਰ ਮੈਨੂੰ ਉਮੀਦ ਹੈ ਉਸ 'ਚੋਂ, ਚਲੋ ਧੰਨਵਾਦ ਵੀ ਕਰਦਾ ਸਰਕਾਰ ਨੇ, ਜਿਵੇਂ ਗੁਲਾਬੀ ਸੁੰਡੀ ਦਾ ਸੀਗਾ, ਇਹਨਾਂ ਨੂੰ ਉਦੋਂ ਡਾਕਟਰ ਅਸੀਂ ਮਾਰਕੰਡੇ ਨੂੰ ਮੈਂ ਲੈ ਕੇ ਆਇਆ ਸੀਗਾ ਬਾਹਰੋਂ, ਔਰ ਉਹਨਾਂ ਨੇ ਬੋਲਵਰਮ ਦੀ ਟੈਕਨੋਲੋਜੀ ਦਿੱਤੀ, ਜਿੱਥੇ ਮੀਟਿੰਗ ਡਿਸਰਪਸ਼ਨ ਟੈਕਨੋਲੋਜੀ ਉਹ ਐਕਟੀ ਇਹਨਾਂ ਨੇ ਵਰਤੀ ਹੈ। ਤੋ ਜੇ ਵਿਜ਼ਨ ਡਾਕੂਮੈਂਟ ਨੂੰ ਲੈ ਲੈਣਗੇ, ਡਾਈਵਰਸਿਫਿਕੇਸ਼ਨ ਵੀ ਪੰਜਾਬ ਦਾ ਕਿਸਾਨ ਵੀ ਭਵਿੱਖ ਬਚ ਜੂ। ਫੋਰ ਐਗਰੋ ਫੋਰੈਸਟਰੀ 'ਚ ਵੀ ਲਿਜਾਇਆ ਜਾ ਸਕਦਾ। ਜੇ ਆਪਾਂ ਖੇਤ ਨੂੰ, ਜੇ ਕਿਸਾਨ ਨੂੰ 60-70 ਹਜ਼ਾਰ ਰੁਪਇਆ ਕਿੱਲਾ ਮਿਲਦਾ, ਜਿਹੜਾ ਆਪਣਾ ਠੇਕਾ ਮਿਲਦਾ, ਜੇ ਆਪਾਂ ਲੱਖ ਰੁਪਇਆ ਵੀ 5 ਸਾਲ ਦੇ ਤਹਿਤ ਉਹਨਾਂ ਨੂੰ ਲੱਖ ਰੁਪਇਆ ਪ੍ਰਤੀ ਕਿੱਲਾ ਵੀ ਦੇ ਦਾਂਗੇ ਐਗਰੋ ਫੋਰੈਸਟਰੀ ਦਾ, ਜੇ ਉਹਨਾਂ ਦਾ ਅਸੀਂ ਖੇਤ ਫੋਰੈਸਟ ਲਾ ਦਿੰਦੇ, ਲੱਖ ਰੁਪਇਆ ਸਰਕਾਰ ਤਹਿਤ ਉਹਨਾਂ ਨੂੰ ਦਿੱਤਾ ਜਾਵੇ, ਜਦ 5 ਸਾਲ ਬਾਅਦ ਵਾਢੀ ਹੋਣੀ ਹੈ ਤਾਂ ਉਦੋਂ 5-6 ਲੱਖ ਰੁਪਇਆ ਉਹਨੂੰ ਹੋਰ ਫਾਲਤੂ ਮਿਲ ਜੂਗਾ। ਪੰਜਾਬ ਸਰਕਾਰ ਨੂੰ ਤਾਂ ਭਵਿੱਖ ਪੰਜਾਬ ਸਰਕਾਰ ਦਾ ਵੀ ਬਚ ਜੂਗਾ, ਉਹਨਾਂ ਦਾ ਵੀ ਜਿਹੜਾ ਖਪਤ ਹੁੰਦੀ ਹੈ ਉਹ ਵੀ ਬਚ ਜੂਗੀ, ਔਰ ਉਹਨਾਂ ਨੂੰ ਮੁਨਾਫਾ ਹੋਣਾ ਸ਼ੁਰੂ ਹੋ ਜੂਗਾ।
ਸੋ ਹਰ ਤਰੀਕੇ ਜ਼ਰੀਏ ਹੈਗੇ, ਪਰ ਸਰਕਾਰਾਂ ਨੂੰ ਥੋੜ੍ਹਾ ਜਿਹਾ ਇਸ 'ਤੇ ਫੋਕਸ ਕਰਨਾ ਪੈਣਾ।
ਗੁਜਰਾਤ ਚੋਣਾਂ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਆਪ ਪਾਰਟੀ ਕਹਿ ਰਹੀ ਆ ਵੀ ਅਸੀਂ ਤਾਂ ਉੱਥੋਂ ਜਿੱਤੇ ਪਏ ਹਾਂ, ਕਾਂਗਰਸ ਦਾ ਕੀ ਭਵਿੱਖ ਲੱਗਦਾ ਉੱਥੇ?
ਦੇਖੋ, ਕਾਂਗਰਸ ਆਪਣੀ ਲੜਾਈ ਲੜ ਰਹੀ ਹੈ, ਆਪ ਨੇ ਆਪਣੀ ਲੜਾਈ ਲੜਨੀ ਹੈ, ਬੀਜੇਪੀ ਨੇ ਆਪਣੀ ਲੜਾਈ ਲੜਨੀ ਹੈ। ਹਰ ਪਾਰਟੀ ਦਾਅਵੇ ਪੇਸ਼ ਕਰਦੀ ਹੈ ਔਰ ਮੇਰਾ ਖਿਆਲ ਹੈ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਕਾਂਗਰਸ ਹੌਲੀ ਹੌਲੀ ਤਕੜੀ ਹੋਵੇ ਤਾਂ ਕਿ ਗਾਹਾਂ ਨੂੰ ਜਾ ਕੇ ਕਾਂਗਰਸ ਦਾ ਭਵਿੱਖ ਹੋਰ ਸੁਨਹਿਰੀ ਬਣ ਸਕੇ।
ਰਾਹੁਲ ਗਾਂਧੀ ਜੋ ਯਾਤਰਾ ਕਰ ਰਹੇ, ਕਿਵੇਂ ਦੇਖਦੇ ਹੋ ਇਸ 'ਚ?
ਦੇਖੋ, ਇਹ ਅੱਛਾ ਉਪਰਾਲਾ ਹੈ। ਮੇਰਾ ਖਿਆਲ ਲੋਕਾਂ ਦਾ ਜਿਹੜਾ ਟੀਵੀ ਦੇ ਤਹਿਤ ਦੇਖ ਰਹੇ ਹੈ ਜਾਂ ਸੋਸ਼ਲ ਮੀਡੀਆ, ਉਹ ਦਿਖਾ ਰਿਹਾ ਹੈ ਕਿ ਰਾਹੁਲ ਗਾਂਧੀ ਜਿਹੜੇ ਤਕਰੀਬਨ 35 ਕਿਲੋਮੀਟਰ, 25 ਤੋਂ ਲੈ ਕੇ 35 ਕਿਲੋਮੀਟਰ ਰੋਜ਼ ਇਹ ਯਾਤਰਾ ਕਰ ਰਹੇ ਹਨਗੇ, ਇੱਕ ਲੋਕਾਂ 'ਚ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਆਪਾਂ ਸਾਰੇ ਜਿਹੜੀ ਸਾਡੀ ਦੇਸ਼ ਦੀ ਅਖੰਡਤਾ ਏਕਤਾ ਹੈ, ਉਹਨੂੰ ਬਰਕਰਾਰ ਰੱਖਣ ਦਾ ਉਪਰਾਲਾ ਕਰ ਰਹੇ ਹਨ। ਅੱਛੀ ਗੱਲ ਹੈ ਔਰ ਮੇਰਾ ਖਿਆਲ ਪਹਿਲੀ ਵਾਰ ਇੱਕ ਗਾਂਧੀ ਪਰਿਵਾਰ ਦਾ ਚਿਰਾਗ ਐਸਾ ਉਪਰਾਲਾ ਕਰ ਰਿਹਾ ਹੈ ਔਰ ਸ਼ਲਾਘਾਯੋਗ ਹੈ, ਕਿਉਂਕਿ ਜੇ ਦੇਸ਼ ਦੀ ਅਖੰਡਤਾ ਤੇ ਏਕਤਾ ਬਰਕਰਾਰ ਰਹੂ ਤਾਂ ਸਾਡਾ ਦੇਸ਼ ਤਰੱਕੀ ਕਰੂਗਾ, ਜੇ ਦੇਸ਼ ਦੀ ਅਖੰਡਤਾ ਤੇ ਏਕਤਾ ਨੂੰ ਠੇਸ ਪਹੁੰਚੂਗੀ ਤਾਂ ਸਾਡਾ ਦੇਸ਼ ਤਰੱਕੀ ਨਹੀਂ ਕਰੂਗਾ।
Live Tej Channel ਦੇ ਲਈ nabha ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।